ਅੱਛਾ, ਕਿਸ ਤਰੀਕੇ ਨਾਲ ਮਨ 'ਚ ਸੋਚ ਆਈ ਕਿ ਮੈਂ ਵੀ ਇਲੈਕਸ਼ਨਾਂ 'ਚ ਲੜਨਾ, ਇਸ ਰਾਜਨੀਤੀ 'ਚ ਮੈਂ ਵੀ ਉਤਰਨਾ?
ਮੇਰੀ ਸਾਧ ਸੰਗਤ ਨੇ ਮੈਨੂੰ ਸੇਵਾ ਦਿੱਤੀ ਤੇ ਮੈਨੂੰ ਲੱਗਿਆ ਕਿ ਨਹੀਂ, ਉਹਨਾਂ ਦਾ ਗੁਰੂ ਸਾਹਿਬ ਦਾ ਹੁਕਮ ਹੈ, ਗੁਰੂ ਸਾਹਿਬ ਦਾ ਵਾਸਾ ਸਾਧ ਸੰਗਤ 'ਚ ਹੁੰਦਾ ਹੈ, ਤਾਂ ਜ਼ਰੂਰ ਮੰਨਣੀ ਚਾਹੀਦੀ ਹੈ ਗੱਲ।
ਗੁਰਦਾਸਪੁਰ ਹਲਕੇ ਦੀ ਗੱਲ ਕਰ ਲਈਏ ਤਾਂ ਬੜੇ ਬੜੇ ਵੱਡੇ ਲੀਡਰ ਨੇ,
ਕੋਈ ਪਰਵਾਹ ਨਹੀਂ ਹੈ। ਵੱਡੀ ਸੋਚ ਵਾਲਾ ਬੰਦਾ ਅੱਗੇ ਜਾਂਦਾ ਹੈ, ਵੱਡੇ ਪੈਸੇ ਜਾਂ ਵੱਡੀ ਪਾਵਰ ਦੀ ਗੱਲ ਨਹੀਂ ਹੁੰਦੀ।
ਕੀ ਮੁੱਦੇ ਰਹਿਣਗੇ?
ਮੁੱਦਾ ਬੇਸੀ ਬੇਸਿਕਲੀ ਮੁੱਦਾ ਤਾਂ ਸਾਡੇ ਮੈਡੀਕਲ ਔਰ ਐਜੂਕੇਸ਼ਨ ਦਾ ਹੈ।
ਗੁਰਦਾਸਪੁਰ ਹਲਕੇ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਹਲਕਾ ਵਾ, ਇਸ ਹਲਕੇ ਨੂੰ ਕਵਰ ਕਿੱਦਾਂ ਕਰਾਂਗੇ ਆਪਾਂ?
ਆਲਮੋਸਟ ਮੈਨੂੰ ਥੋੜ੍ਹੇ ਬਹੁਤ ਲੋਕ ਸਾਧ ਸੰਗਤ ਜਾਣਦੀ ਹੈ, ਜਿਨ੍ਹਾਂ ਵੱਲੋਂ ਮੇਰੀ ਸੇਵਾ ਲੱਗੀ ਤੇ ਅੱਜ ਮੈਂ ਆਪ ਜੀ ਨੂੰ ਮਿਲ ਰਹੀ ਹਾਂ। ਕਿ ਮੈਂ ਦੱਸਦੀ ਹਾਂ ਕਿ ਚਾਰ ਸਾਹਿਬਜ਼ਾਦੇ ਫਾਊਂਡੇਸ਼ਨ ਦੀ ਐਜ਼ ਏ ਮੈਂ ਪ੍ਰਧਾਨ ਕੰਮ ਕਰ ਰਹੀ ਹਾਂ ਤੇ ਉਹਦੇ ਬਿਹਾਫ 'ਤੇ ਹੀ ਲੋਕ ਮੈਨੂੰ ਜਾਣਦੇ ਆ, ਤੇ ਹੁਣ ਲੋਕਾਂ ਵੱਲੋਂ ਸੇਵਾ ਲਈ ਸੀ ਸਾਧ ਸੰਗਤ ਵੱਲੋਂ ਤੇ ਵਿਚਰਾਂਗੀ, ਲੋਕਾਂ 'ਚ ਮਿਲਾਂਗੀ।
ਤਾਂ ਐਲਾਨ ਤੋਂ ਬਾਅਦ ਫਿਰ ਕਿਸੇ ਪਾਰਟੀ ਨੇ ਪਹੁੰਚ ਨਹੀਂ ਕੀਤੀ ਗੁਰਪ੍ਰੀਤ ਤੱਕ ਕਿ ਗੁਰਪ੍ਰੀਤ ਨੂੰ ਕਹੀਏ ਕਿ ਯਾਰ ਬੈਠ ਜਾ ਜਾਂ ਸਾਡੇ ਵੱਲ ਬੈਠ ਜਾ ਆ ਕੇ?
ਨਹੀਂ, ਪਾਰਟੀਆਂ ਦੀ ਪਹੁੰਚ ਤਾਂ ਪਹਿਲਾਂ ਤਾਂ ਪਹਿਲਾਂ ਵੀ ਸੀਗੀ, ਪਰ ਉਹ ਗੱਲ ਨਹੀਂ ਬਣੀ ਨਾ, ਗੱਲ ਉਹਨਾਂ ਦੀ ਨਹੀਂ ਬਣੀ।
ਲੋਕ ਸਭਾ ਦੋ ਹਜ਼ਾਰ ਚੌਵੀ ਚੋਣਾਂ ਦਾ ਜਦੋਂ ਵਿਗਲ ਵੱਜਦਾ ਵਾ ਤਾਂ ਹਰ ਇੱਕ ਰਾਜਨੀਤਿਕ ਪਾਰਟੀ ਵੱਲੋਂ ਆਪਣੇ ਆਪਣੇ ਲੀਡਰ ਇਸ ਚੋਣ ਅਖਾੜੇ ਦੇ ਵਿੱਚ ਉਤਾਰੇ ਜਾਂਦੇ ਨੇ। ਤਾਂ ਦੂਜੇ ਪਾਸੇ ਆਜ਼ਾਦ ਉਮੀਦਵਾਰ ਵੱਲੋਂ ਇੱਕ ਸਧਾਰਨ ਜਿਹੇ ਘਰ ਦੀ ਲੜਕੀ ਵੱਲੋਂ ਐਲਾਨ ਕੀਤਾ ਜਾਂਦਾ ਵਾ ਕਿ ਉਸ ਵੱਲੋਂ ਆਜ਼ਾਦ ਇਲੈਕਸ਼ਨ ਜਿਹੜੇ ਨੇ ਲੜੇ ਜਾਣਗੇ। ਗੁਰਪ੍ਰੀਤ ਬਾਜਵਾ ਪਿੰਡ ਰਸੂਲਪੁਰ ਦੀ ਰਹਿਣ ਵਾਲੀ ਹੈ, ਇੱਕ ਸਧਾਰਨ ਜਿਹੇ ਘਰ ਦੀ ਬੱਚੀ ਹੈ, ਜਿਸ ਵੱਲੋਂ ਇੱਕ ਫਾਊਂਡੇਸ਼ਨ ਲਗਾਤਾਰ ਲੰਬੇ ਸਮੇਂ ਤੋਂ ਚਲਾਈ ਜਾ ਰਹੀ ਸੀ, ਸਪੋਰਟ ਨਹੀਂ ਮਿਲੀ ਤਾਂ ਉਸ ਤੋਂ ਬਾਅਦ ਪ੍ਰਣ ਕੀਤਾ ਕਿ ਮੈਂ ਵੀ ਹੁਣ ਇਲੈਕਸ਼ਨਾਂ ਦੇ ਉੱਤੇ ਖੜੀ ਹੋਵਾਂਗੀ ਤਾਂ ਜੋ ਮੈਂ ਲੋਕਾਂ ਵਾਸਤੇ ਕੁਝ ਕਰ ਸਕਾਂ, ਸਮਾਜ ਸੇਵਾ ਕਰ ਸਕਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਉਸਦੇ ਘਰ ਆਏ ਆ, ਬੱਚੀ ਦੇ ਨਾਲ ਗੱਲਬਾਤ ਕਰਾਂਗੇ ਗੁਰਪ੍ਰੀਤ ਬਾਜਵਾ ਦੇ ਨਾਲ ਕਿ ਕਿਸ ਤਰੀਕੇ ਨਾਲ ਮਨ 'ਚ ਆਇਆ ਕਿ ਮੈਂ ਵੀ ਇਸ ਚੋਣ ਅਖਾੜੇ ਦੇ ਵਿੱਚ ਛਲਾਂਗ ਲਾਣੀ ਹੈ। ਤੁਸੀਂ ਦੇਖ ਸਕਦੇ ਹੋ ਮਾਤਾ ਜੀ ਨੇ ਨਾਲ ਨਾਲ ਫਾਦਰ ਸਾਹਿਬ ਨੇ, ਕੰਮ ਕਰ ਰਹੇ ਨੇ, ਘਰ ਬੈਠੇ ਨੇ, ਗੱਲਬਾਤ ਕਰ ਲਾਂਗੇ। ਬੱਚਾ, ਪਹਿਲਾਂ ਤਾਂ ਵਧਾਈਆਂ ਹੋਣ ਤੁਹਾਨੂੰ ਗੁਰਪ੍ਰੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ, ਕਿਸ ਤਰੀਕੇ ਨਾਲ ਮਨ 'ਚ ਸੋਚ ਆਈ ਕਿ ਮੈਂ ਵੀ ਇਲੈਕਸ਼ਨਾਂ 'ਚ ਲੜਨਾ, ਇਸ ਰਾਜਨੀਤੀ 'ਚ ਮੈਂ ਵੀ ਉਤਰਨਾ?
ਮੇਰੀ ਸਾਧ ਸੰਗਤ ਨੇ ਮੈਨੂੰ ਸੇਵਾ ਦਿੱਤੀ ਤੇ ਮੈਨੂੰ ਲੱਗਿਆ ਕਿ ਨਹੀਂ, ਉਹਨਾਂ ਦਾ ਗੁਰੂ ਸਾਹਿਬ ਦਾ ਹੁਕਮ ਹੈ, ਗੁਰੂ ਸਾਹਿਬ ਦਾ ਵਾਸਾ ਸਾਧ ਸੰਗਤ 'ਚ ਹੁੰਦਾ ਹੈ, ਤਾਂ ਜ਼ਰੂਰ ਮੰਨਣੀ ਚਾਹੀਦੀ ਹੈ ਗੱਲ।
ਇਸ ਅਖਾੜੇ ਦੇ ਵਿੱਚ ਗੁਰਦਾਸਪੁਰ ਹਲਕੇ ਦੀ ਗੱਲ ਕਰ ਲਈਏ ਤਾਂ ਬੜੇ ਬੜੇ ਵੱਡੇ ਲੀਡਰ ਨੇ,
ਕੋਈ ਪਰਵਾਹ ਨਹੀਂ ਹੈ। ਵੱਡੀ ਸੋਚ ਵਾਲਾ ਬੰਦਾ ਅੱਗੇ ਜਾਂਦਾ ਹੈ, ਵੱਡੇ ਪੈਸੇ ਜਾਂ ਵੱਡੀ ਪਾਵਰ ਦੀ ਗੱਲ ਨਹੀਂ ਹੁੰਦੀ। ਤੁਸੀਂ ਲੋਕਾਂ ਦੀ ਸੇਵਾ ਲਈ ਅਸੀਂ ਤੁਹਾਨੂੰ ਚਾਹੁੰਦੇ ਸੀ, ਤੁਸੀਂ ਕੀਤਾ ਸਾਡੇ ਲਈ। ਮੈਂ ਇਹ ਨਹੀਂ ਕਹਿ ਸਕਦੀ ਕਿ ਨਹੀਂ ਕਰਿਆ, ਨਾ ਦੇ ਬਰਾਬਰ ਕੀਤਾ। ਲੋਕਾਂ ਨੂੰ ਜਾ ਕੇ ਪੁੱਛੋ, ਮਿਲੋ ਤਾਂ ਲੋਕ ਦੱਸਦੇ ਨੇ, ਆਪਣੀ ਸਾਧ ਸੰਗਤ ਦੱਸਦੀ ਹੈ। ਤੇ ਬਾਕੀ ਗੁਰੂ ਸਾਹਿਬ ਵੱਲੋਂ ਹੁਕਮ ਹੈ, ਸੇਵਾ ਲੱਗੀ ਹੈ, ਦੇਖੋ ਹੁਣ ਕਰ ਲਾਂਗੇ।
ਅੱਛਾ, ਕੀ ਮੁੱਦੇ ਰਹਿਣਗੇ?
ਮੁੱਦਾ ਬੇਸੀ ਬੇਸਿਕਲੀ ਮੁੱਦਾ ਤਾਂ ਸਾਡੇ ਮੈਡੀਕਲ ਔਰ ਐਜੂਕੇਸ਼ਨ ਦਾ ਏ। ਇੱਕ ਜਿਵੇਂ ਅਸੀਂ ਆਹ ਦੇਖੋ ਔਰਗੈਨਿਕ ਖੇਤੀ ਕਰਦੇ ਹਾਂ ਆਪਣੇ ਘਰ ਦੀ, ਪੈਸਟੀਸਾਈਡ ਨੂੰ ਨਹੀਂ ਆਪਾਂ ਖਾਦਾਂ ਦਵਾਈਆਂ ਨੂੰ ਮਹੱਤਤਾ ਦਿੰਦੇ। ਹੁਣੇ ਜੇ ਮੇਰੇ ਤਾਇਆ ਜੀ ਦੇ ਬੇਟੇ ਨੂੰ ਡੀ ਸੀ ਸਾਹਿਬ ਵੱਲੋਂ ਗੁਰਦਾਸਪੁਰ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਸੀ। ਅਸੀਂ ਪਰਾਲੀ ਨੂੰ ਅੱਗ ਨਹੀਂ ਸੀ ਲਾਈ ਆਪਣੇ ਖੇਤਾਂ 'ਚ, ਤੋ ਇਹ ਵੀ ਇੱਕ ਸਿੱਖਿਆ ਬਣ ਜਾਂਦੀ ਹੈ ਘਰ ਦੇ ਵਿੱਚ। ਇਹ ਚੀਜ਼ਾਂ ਰਹਿਣਗੀਆਂ ਕਿ ਤੁਸੀਂ ਆਪਣੀ Punjab ਪੰਜਾਬੀਅਤ ਜ਼ਮੀਨ ਨਾਲ ਜੁੜੋ, ਸਾਦਗੀ ਨਾਲ ਜੁੜੋ। ਮੇਰੀਆਂ ਭੈਣਾਂ ਬਹੁਤ ਮੇਰੇ ਨਾਲ ਜੁੜੀਆਂ ਨੇ, ਉਹਨਾਂ ਨੂੰ ਮੈਂ ਦੱਸਦੀ ਹਾਂ ਇੱਦਾਂ ਨਹੀਂ ਇੱਦਾਂ ਕਰੋ। ਜਿਵੇਂ ਹੁਣ ਰਾਣੀ ਸਦਾ ਕੌਰ ਜੀ ਸੀਗੇ, ਸਰਦਾਰਨੀ ਸਦਾ ਕੌਰ ਆਪਣੇ ਬਟਾਲੇ ਤੋਂ ਸੀਗੇ, ਅਤੇ ਮੈਂ ਇਸ ਏਰੀਏ ਨੂੰ ਤੋਂ ਬਿਲੋਂਗ ਕਰਦੀ ਬਾਹਰ ਨੂੰ ਜਾਂਦੀ ਹਾਂ ਕਿ ਆਪਾਂ ਇਹਨਾਂ ਦੇ ਨਾਮ 'ਤੇ ਕੋਈ ਇੱਦਾਂ ਦੀ ਚੀਜ਼ ਲੈ ਕੇ ਆਉਣੀ ਹੈ ਜਿਹਦੇ ਨਾਲ ਮੇਰੀਆਂ ਮਾਵਾਂ ਭੈਣਾਂ ਨੂੰ ਜਿਵੇਂ ਘਰ ਬੈਠੀਆਂ ਅਚਾਰ ਪਾ ਲੈਣ ਇਹਨਾਂ ਦੇ ਨਾਮ 'ਤੇ, ਇਹਨਾਂ ਦੇ ਨਾਮ 'ਤੇ ਕੋਟੀਆਂ ਸਵੈਟਰ ਸਾਡੇ ਬਹੁਤ ਬੁਣਦੇ ਆ, ਅਤੇ ਹੋਰ ਵੀ ਕਾਫੀ ਕੁਝ ਇਹਨਾਂ ਦੇ ਨਾਮ 'ਤੇ ਕਰਾਂਗੇ।
ਗੁਰਦਾਸਪੁਰ ਹਲਕੇ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਹਲਕਾ ਵਾ, ਇਸ ਹਲਕੇ ਨੂੰ ਕਵਰ ਕਿੱਦਾਂ ਕਰਾਂਗੇ ਆਪਾਂ?
ਹਾਂਜੀ, ਨੌ ਵਿਧਾਨ ਸਭਾ ਹਲਕੇ ਨੇ ਅਤੇ ਗੁਰਦਾਸਪੁਰ ਦੇ ਸੋਲਾਂ ਸੌ ਸੋਲਾਂ ਪਿੰਡ ਨੇ, ਬਾਕੀ ਕਸਬੇ ਨੇ।
ਬਿਲਕੁਲ।
ਆਲਮੋਸਟ ਮੈਨੂੰ ਥੋੜ੍ਹੇ ਬਹੁਤ ਲੋਕ ਸਾਧ ਸੰਗਤ ਜਾਣਦੀ ਹੈ ਜਿਨ੍ਹਾਂ ਵੱਲੋਂ ਮੇਰੀ ਸੇਵਾ ਲੱਗੀ, ਅਤੇ ਅੱਜ ਮੈਂ ਆਪ ਜੀ ਨੂੰ ਮਿਲ ਰਹੀ ਹਾਂ ਕਿ ਮੈਂ ਦੱਸਦੀ ਹਾਂ ਕਿ ਚਾਰ ਸਾਹਿਬਜ਼ਾਦੇ ਫਾਊਂਡੇਸ਼ਨ ਦੀ ਐਜ਼ ਏ ਮੈਂ ਪ੍ਰਧਾਨ ਕੰਮ ਕਰ ਰਹੀ ਹਾਂ, ਅਤੇ ਉਹਦੇ ਬਿਹਾਫ 'ਤੇ ਹੀ ਲੋਕ ਮੈਨੂੰ ਜਾਣਦੇ ਆ, ਅਤੇ ਹੁਣ ਲੋਕਾਂ ਵੱਲੋਂ ਸੇਵਾ ਲਈ ਸੀ ਸਾਧ ਸੰਗਤ ਵੱਲੋਂ, ਅਤੇ ਵਿਚਰਾਂਗੀ, ਲੋਕਾਂ 'ਚ ਮਿਲਾਂਗੀ।
ਗੁਰਪ੍ਰੀਤ ਜੀ, ਇੱਕ ਚੀਜ਼ ਦੱਸਿਓ ਕਿ ਜਿਸ ਤਰੀਕੇ ਨਾਲ ਤੁਸੀਂ ਐਲਾਨ ਕੀਤਾ ਤਾਂ ਐਲਾਨ ਤੋਂ ਬਾਅਦ ਫਿਰ ਕਿਸੇ ਪਾਰਟੀ ਨੇ ਪਹੁੰਚ ਨਹੀਂ ਕੀਤੀ ਗੁਰਪ੍ਰੀਤ ਤੱਕ ਕਿ ਗੁਰਪ੍ਰੀਤ ਨੂੰ ਕਹੀਏ ਕਿ ਯਾਰ ਬੈਠ ਜਾ ਜਾਂ ਸਾਡੇ ਵੱਲ ਬੈਠ ਜਾ ਆ ਕੇ?
ਨਹੀਂ, ਪਾਰਟੀਆਂ ਦੀ ਪਹੁੰਚ ਤਾਂ ਪਹਿਲਾਂ ਤਾਂ ਪਹਿਲਾਂ ਵੀ ਸੀਗੀ, ਪਰ ਉਹ ਗੱਲ ਨਹੀਂ ਬਣੀ ਨਾ, ਗੱਲ ਉਹਨਾਂ ਦੀ ਨਹੀਂ ਬਣੀ। ਮੈਂ ਇਹ ਚੀਜ਼ ਸੋਚੀ ਕਿ ਤੁਸੀਂ ਮੈਨੂੰ ਜੇ ਮੇਰੀ ਕੰਧ ਮਿਸ਼ਨ ਕੰਧ ਬਟਾਲੇ ਤੋਂ ਕੰਧ ਸਰਹੰਦ ਤੱਕ ਮੇਰੇ ਉਹ ਮਿਸ਼ਨ ਨੂੰ ਸਪੋਰਟ ਨਹੀਂ ਕੀਤੀ, ਘਰ ਘਰ ਸਾਹਿਬਜ਼ਾਦੇ ਹਰ ਘਰ ਸਾਹਿਬਜ਼ਾਦੇ ਉਸ ਮੁਹਿੰਮ ਨੂੰ ਸਪੋਰਟ ਨਹੀਂ ਕੀਤੀ।
ਮੁੱਦਾ ਇਹੋ ਹੀ ਰਹੇਗਾ ਤੁਹਾਡਾ?
ਨਹੀਂ, ਮੇਰਾ ਮੁੱਦਾ ਤਾਂ ਇੱਥੇ ਬੇਰੁਜ਼ਗਾਰੀ ਦਾ, ਨਸ਼ਿਆਂ ਦਾ, ਆਪਣੇ ਮਕੌੜਾ ਪੱਤਣ ਵਾਲੇ ਪੁਲ ਦਾ ਮਗਰਲੇ ਮੈਂ ਤਾਂ ਆਪ ਜੀ ਨੂੰ ਫੋਟੋਆਂ ਦੇ ਦੂੰਗੀ ਆਪਣੀਆਂ। ਉੱਥੇ ਗਈ ਮੈਂ, ਪਿੰਡਾਂ 'ਚ ਲੋਕਾਂ ਨੂੰ ਮਿਲੀ। ਹੁਣ ਉੱਥੇ ਪ੍ਰੈਗਨੈਂਟ ਲੇਡੀਆਂ ਤੰਗ ਸੀਗੀਆਂ ਜਿਹੜੀਆਂ ਮਕੌੜਾ ਪੱਤਣ ਦੇ ਪਾਰ ਸੀਗੀਆਂ, ਟੁੱਟੀਆਂ ਕਿਸ਼ਤੀਆਂ ਸੀਗੀਆਂ, ਉਸ ਪੁਲ ਬਾਰੇ ਵੀ ਜਾ ਕੇ ਮੈਂ ਬੋਲ ਕੇ ਆਈ ਉੱਥੇ ਦਿੱਲੀ, ਜਦੋਂ ਵੀ ਮੌਕਾ ਮਿਲਦਾ ਹੈ। ਅਤੇ ਇਹ ਵੀ ਮੁੱਦੇ ਹੈਗੇ ਨੇ। ਨਸ਼ਾ ਸਭ ਤੋਂ ਵੱਡਾ ਮੁੱਦਾ ਹੈ, ਕਿਉਂਕਿ ਕਈ ਮਾਵਾਂ ਦੇ ਪੁੱਤ, ਕਈ ਭੈਣਾਂ ਦੇ ਭਰਾ, ਕਈ ਘਰਵਾਲੀਆਂ ਦੇ ਸੁਹਾਗ ਗਏ ਨੇ, ਉਹ ਵੇਖਿਆ ਨਹੀਂ ਜਾਂਦੀਆਂ ਹੈਗੀਆਂ। ਆਪਣੇ ਬਟਾਲੇ ਆ, ਮੈਂ ਗ੍ਰਹਿ ਮੰਤਰਾਲੇ ਚਿੱਠੀ ਦੇਣ ਗਈ ਸੀਗੀ। ਆਪਣੇ ਬਟਾਲੇ ਪਿੱਛੇ ਜੇ ਇੱਕ ਕੁੜੀ ਸੀਗੀ, ਉਹ ਲਾਵਾਰਸ ਰਾਤ ਪਈ ਰਹੀ ਸਟ੍ਰੈਚਰ 'ਤੇ, ਡਾਕਟਰ ਸਾਹਿਬਾਨਾਂ ਨੇ ਉਹਨੂੰ ਮੋਰਚਰੀ 'ਚ ਰੱਖਿਆ। ਬਹੁਤ ਵੱਡੀ ਇੱਕ ਐਨ ਜੀ ਓ ਆਪਣੇ ਕੋਲ ਲੈ ਗਏ, ਹੋਸਪਿਟਲ ਸੀ ਉਹਨਾਂ ਦਾ। ਮੈਨੂੰ ਪਤਾ ਨਹੀਂ ਸੀ। ਹੁਣ ਮੈਂ ਹਲਕੇ 'ਚ ਵਿਚਰੀ ਹਾਂ ਤਾਂ ਲੋਕਾਂ ਨੂੰ ਜਿੱਥੇ ਜਿੱਥੇ ਮੇਰੀ ਸੰਗਤ ਜਾਣ ਪਛਾਣ ਸੀ, ਉਹਨਾਂ ਨੇ ਮੈਨੂੰ ਬੁਲਾਇਆ ਆਪਣੇ ਘਰ ਤੋਂ। ਉੱਥੇ ਮੈਨੂੰ ਲੋਕ ਉਹਨਾਂ ਦੀਆਂ ਵੀਡੀਓਜ਼ ਪ੍ਰੂਫ ਦਿਖਾ ਰਹੇ ਸੀਗੇ, ਅਤੇ ਮੈਂ ਤਾਂ ਆਪਣੇ ਫਾਊਂਡੇਸ਼ਨ ਵੱਲੋਂ, ਟਰੱਸਟ ਵੱਲੋਂ ਟੀਮ ਨੂੰ ਬੋਲਤਾ ਸੀ, ਉਹਨਾਂ ਨੇ ਚਿੱਠੀ ਲਿਖਤੀ ਸੀ। ਮੈਂ ਖੁਦ ਗ੍ਰਹਿ ਮੰਤਰਾਲੇ ਜਾ ਕੇ ਕਹਿ ਕੇ ਆਈ। ਮੈਂ ਇਹੀ ਉਹਨਾਂ ਨੂੰ ਆਖਿਆ ਕਿ ਦੇਖੋ, ਮੈਂ ਇੱਥੇ ਕੋਈ ਚਾਹ ਪੀਣ ਜਾਂ ਸਮੋਸੇ ਖਾਣ 'ਤੇ ਤੁਹਾਡੇ ਕੋਲ ਇੰਨੀ ਦੂਰੋਂ ਆਉਂਦੀ ਨਹੀਂ ਆ, ਮੇਰੀ ਹੱਥ ਜੋੜ ਬੇਨਤੀ ਹੈ ਕਿ ਤੁਸੀਂ ਉੱਥੇ ਡਰੋਨ ਡਰੋਪਿੰਗ ਖਤਮ ਕਰੋ।
ਅੱਛਾ, ਘਰਦਿਆਂ ਦਾ ਕਿੰਨਾ ਕੁ ਸਾਥ ਆ ਫਿਰ?
ਘਰਦਿਆਂ ਦਾ ਬਹੁਤ ਸਾਥ ਹੈ, ਬਹੁਤ ਖੁਸ਼ ਹੈ। ਸਭ ਤੋਂ ਵੱਡੀ ਗੱਲ ਇਹ, ਬਾਹਰੋਂ ਸਾਧ ਸੰਗਤ ਆ ਕੇ ਘਰਦਿਆਂ ਨੂੰ ਮਿਲਦੀ ਏ ਤਾਂ ਹੋਰ ਜ਼ਿਆਦਾ ਵਧੀਆ ਲੱਗਦਾ ਹੈ। ਘਰਦਿਆਂ ਦਾ ਬਹੁਤ ਸਾਥ ਹੈ।
ਯਾਨੀ ਕਿ ਲੀਡਰ ਜ਼ਿਆਦਾ ਵੱਡੇ ਨੇ, ਚੁਣੌਤੀਆਂ ਵੀ ਜ਼ਿਆਦਾ ਰਹਿਣਗੀਆਂ ਤੁਹਾਡੇ ਵਾਸਤੇ।
ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ।
ਬਾਕੀ ਗੁਰੂ ਸਾਹਿਬ ਦੇਖਣ ਸਮਾਂ ਸਮਾਂ।
ਮੈਂ ਅੱਗੇ- ਅੱਗੇ ਵੀ ਇੱਕ ਗੱਲ ਤੁਹਾਨੂੰ ਕਹੀ ਸੀ ਕਿ ਹਲਕਾ ਬੜਾ ਵੱਡਾ ਵਾ, ਉਹਨੂੰ ਕਵਰ ਕਰਨਾ ਵੀ ਬੜਾ ਔਖਾ ਵਾ।
ਕੋਈ ਗੱਲ ਨਹੀਂ, ਕਰਾਂਗੇ, ਬਸ ਹੁਣ ਲੱਗ ਜਾਣਾ। ਪਰਮਿਸ਼ਨਸ ਹੁੰਦੀਆਂ ਤੁਹਾਨੂੰ ਪਤਾ ਬਹੁਤ ਜ਼ਿਆਦਾ, ਉਹ ਹੁਣ ਮੇਰੀ ਲੀਗਲ ਟੀਮ ਲਏਗੀ ਦੋ ਚਾਰ ਦਿਨਾਂ ਤੱਕ ਅਤੇ ਉਸ ਤੋਂ ਬਾਅਦ ਲੱਗ ਜਾਂਗੇ, ਕਿਉਂਕਿ ਮੈਂ ਇੱਥੇ ਦੀ ਵਸਨੀਕ ਹਾਂ, ਇੱਥੇ ਦੀ ਜੰਮਪਲ ਹਾਂ, ਇੱਥੇ ਹੀ ਰਹਿਣਾ। ਇੱਕ ਹੁੰਦਾ ਇੱਕ ਕੁੜੀਆਂ ਦੀ ਸੋਚ ਹੁੰਦੀ ਹੈ, ਇੱਕ ਧੀਆਂ ਬਾਹਰ ਵਿਆਹੀਆਂ ਵੀ ਜਾਣ ਆਪਣੇ ਘਰ ਤੋਂ ਹਮੇਸ਼ਾ ਪੇਕਿਆਂ ਦਾ ਸੋਚਦੀਆਂ ਹੈ। ਸੋ ਹਮੇਸ਼ਾ ਇੱਕ ਇਹ ਰਹੇਗਾ ਮੇਰੇ ਵਾਸਤੇ ਕਿ ਮੇਰਾ ਪਰਿਵਾਰ ਹੈ, ਮੇਰਾ ਘਰ ਹੈ। ਆਏ ਤਾਂ ਲੀਡਰ ਬਹੁਤ ਵੱਡੇ ਵੱਡੇ ਦਿੱਗਜ ਬਹੁਤ ਆਏ। ਮਗਰਲੇ ਅਸੀਂ ਸਾਲ ਇਹਨਾਂ ਨੂੰ ਸੰਨੀ ਦਿਓਲ ਭਾਜੀ ਉਹਨਾਂ ਨੂੰ, ਅਭੈ ਸਿੰਘ ਦਿਓਲ ਨੂੰ ਭੇਜਿਆ ਸੀ ਜਿਤਾ ਕੇ, ਤਾਂ ਉਹਨਾਂ ਨੇ ਕੀ ਕੀਤਾ? ਪਾਰਲੀਮੈਂਟ 'ਚ ਸਾਡੀ ਕੋਈ ਆਵਾਜ਼ ਵੀ ਨਹੀਂ ਉਠਾਈ। ਉਸ ਤੋਂ ਪਹਿਲਾਂ ਦੇਖ ਲਓ, ਆ ਸਾਡੇ ਬੀਬੀ ਸੁਖਵੰਤ ਕੌਰ ਭਿੰਡਰ ਸੀ, ਜੇ ਮੈਂ ਗਲਤ ਨਾ ਹੋਵਾਂ। ਚਲੋ ਮੈਂ ਇਹ ਨਹੀਂ ਕਹਿੰਦੀ ਨਹੀਂ ਕੰਮ ਕਰਿਆ, ਉਹ ਵੀ ਇੱਕ ਧਾਕੜ ਲੀਡਰ ਸੀਗੇ। ਕਾਂਗਰਸ ਸ਼ਾਇਦ ਗਿਆਰਾਂ ਵਾਰ ਜੇਤੂ ਰਹੇ ਆ, ਬੀ ਜੇ ਪੀ ਪੰਜ ਵਾਰ ਰਹੇ ਆ, ਇੱਕ ਵਾਰ ਇੱਕ ਜਨਤਾ ਪਾਰਟੀ ਆਪ ਸੀ, ਉਹ ਇੱਕ ਵਾਰ ਦਾ ਇਹ ਬਣੇ ਨੇ। ਅਤੇ ਸਾਡਾ ਇਹ ਸਰਹੱਦੀ ਏਰੀਆ ਹੈ, ਸੋਫਟ ਕੋਰਨ ਹੈ ਕਿ ਜਿਹੜੇ ਐਲ ਓ ਸੀ ਦੇ ਪਾਰ ਲੀਡਰ, ਸੋਰੀ, ਜਿੰਨਾ ਕਿਸਾਨਾਂ ਦੀਆਂ ਜ਼ਮੀਨਾਂ ਹੈ, ਉਹਨਾਂ ਨੂੰ ਕੋਈ ਮੁਆਵਜ਼ਾ, ਉਹਨਾਂ ਨੂੰ ਕੋਈ ਰਾਹਤ ਅਤੇ ਕੁਛ ਨਹੀਂ ਹੈ। ਦੇਖੋ ਨਾ ਭਲੇ ਕਲਾਨੌਰ ਤੋਂ ਜਾ ਕੇ ਤੁਸੀਂ ਬਮਿਆਰ ਵਾਲੀ ਸਾਈਡ ਸਾਰੇ ਏਰੀਏ।
ਜਿਹੜੇ ਜ਼ਿਆਦਾਤਰ ਨਾ ਲੀਡਰ ਜਿਹੜੇ ਹੁੰਦੇ ਨੇ, ਅੱਜ ਕੱਲ੍ਹ ਯੂਥ ਨੇ ਵੀ ਇਹੀ ਕੰਮ ਕੀਤਾ ਵਾ ਕਿ ਪਹਿਲਾਂ ਸਮਾਜ ਸੇਵਾ ਕਰਦੇ ਨੇ, ਬਾਅਦ 'ਚੋਂ ਫਿਰ ਇਲੈਕਸ਼ਨਾਂ 'ਚ ਜਾਂ ਰਾਜਨੀਤੀ ਦੇ ਵਿੱਚ ਆ ਜਾਂਦੇ ਨੇ।
ਨਹੀਂ, ਮੇਰਾ ਕੋਈ ਇੱਦਾਂ ਦਾ ਨਹੀਂ ਹੈਗਾ, ਕਿਉਂਕਿ ਮੇਰੀ ਬੜੀ ਨੋਰਮਲ ਜੀ ਸਧਾਰਨ ਫੈਮਿਲੀ ਹੈ, ਕਿਸਾਨ ਪਰਿਵਾਰ ਨੂੰ ਬਿਲੋਂਗ ਕਰਦੀ ਹੈ। ਤੁਸੀਂ ਦੇਖ ਲਓ, ਮੇਰਾ ਇਹ ਹੋਇਆ ਹੈ ਕਿ ਮੈਂ ਟਰਸਟ 'ਚ ਕੰਮ ਕਰ ਰਹੀ ਸੀ, ਬਾਅਦ 'ਚ ਲੀਡਰਸ ਨੇ ਵੱਡੇ ਵੱਡੇ ਲੋਕਾਂ ਦੇ ਕੋਲ ਜਿੱਥੇ ਮੈਂ ਜਾ ਆਪ ਜਾ ਕੇ ਉਹਨਾਂ ਨੂੰ ਗੱਲ ਕਰ ਸਕਦੀ ਸੀ, ਜਿੰਨੇ ਜੋਗੀ ਸੀ। ਹੁੰਦਾ ਨਾ ਇੱਕ ਤੁਸੀਂ ਕਿਸੇ ਨੂੰ ਸੁਣਦੇ ਹੋ, ਸਮਝਦੇ ਹੋ, ਆਪ ਜਾ ਕੇ ਮਿਲੋ, ਉਹਨਾਂ ਨਾਲ ਗੱਲ ਕਰੋ। ਉਹਨਾਂ ਨਾਲ ਗੱਲ ਕੀਤੀ, ਸੋਚ ਦਾ ਪਤਾ ਲੱਗਿਆ ਕਿ ਦੂਰੋਂ ਦੇਖਣ ਨੂੰ ਵੱਡੇ ਸੀ ਤਾਂ ਸੋਚ ਇਹ ਆ ਕਿ ਤੂੰ ਸੇਲ ਲਾ ਲਾ ਸਾਹਿਬਜ਼ਾਦਿਆਂ ਦੀ ਫੋਟੋ ਦੀ। ਮੈਂ ਕਿਹਾ ਗੁਰੂ ਸਾਹਿਬ ਨੇ ਪਰਿਵਾਰ ਵਾਰ ਕੇ ਸਾਨੂੰ ਇਹ ਅੱਜ ਅਸੀਂ ਖੜ੍ਹੇ ਹਾਂ, ਦਸਤਾਰਾਂ ਚੁੰਨੀਆਂ ਏ, ਕੌਰ ਸਿੰਘ ਦਿੱਤਾ, ਗੁਰੂ ਸਾਹਿਬ ਦਾ ਪਰਿਵਾਰ ਵਾਰਿਆ ਏ, ਤਾਂ ਸੇਲ ਨਹੀਂ ਲੱਗਣੀ, ਫ੍ਰੀ ਆਫ ਕੋਸਟ ਆਪਾਂ ਕਰਾਂਗੇ, ਕਿਉਂ ਨਹੀਂ ਕਰਾਂਗੇ? ਜੇ ਇੱਕ ਲੀਡਰਸ ਜਿੱਤਦਾ ਹੈ, ਉਹਨਾਂ ਵਾਸਤੇ ਸਹੂਲਤਾਂ ਹੁੰਦੀਆਂ, ਐਜ਼ ਏ ਵੋਟਰ ਸਾਨੂੰ ਕੀ ਸਹੂਲਤ ਹੈ, ਇਲਾਕੇ ਨੂੰ ਕੀ ਸਹੂਲਤ ਹੈ ਸਾਡੇ? ਤੁਸੀਂ ਗੁਰਦਾਸਪੁਰ ਹਲਕੇ ਦਾ ਮੈਂ ਵੀਡੀਓ ਪਾਉਂਗੀ ਆਪਣੇ ਪੇਜ 'ਤੇ ਵੀ ਦੇਖਿਓ, ਪਾਣੀ ਬਹੁਤ ਖਰਾਬ ਹੈ, ਬਹੁਤ ਏਰੀਏ 'ਚ ਸਾਡਾ ਪਾਣੀ ਖਰਾਬ ਹੋ ਗਿਆ ਹੈ, ਕਾਲਾ ਪਾਣੀ ਆ ਰਿਹਾ ਹੈ ਥੱਲੇ ਤੋਂ।
ਬਿਲਕੁਲ ਜੀ, ਗੁਰਪ੍ਰੀਤ ਬਾਜਵਾ ਨੇ ਜਿਨ੍ਹਾਂ ਨੇ ਐਲਾਨ ਕੀਤਾ ਵਾ ਕਿ ਆਜ਼ਾਦ ਉਮੀਦਵਾਰ ਵੱਲੋਂ ਉਹਨਾਂ ਵੱਲੋਂ ਇਲੈਕਸ਼ਨ ਲੜੇ ਜਾਣਗੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ। ਜਦੋਂ ਆਏ ਸੀ ਅਸੀਂ ਇੱਕ ਸਧਾਰਨ ਜਿਹੇ ਪਰਿਵਾਰ ਤੋਂ ਆ, ਆਪਣੇ ਮੰਮਾ ਦੇ ਨਾਲ ਬੈਠ ਕੇ ਇਸੇ ਤਰੀਕੇ ਨਾਲ ਕੰਮ ਕਰ ਰਹੇ ਸੀ। ਹਲਦੀ ਜਿਹੜੀ ਸੀ ਉਹ ਕੱਟ ਰਹੇ ਸੀ। ਭਾਈ ਆ ਉਹਨਾਂ ਦਾ, ਜ਼ਿੰਮੇਵਾਰੀਆਂ ਮਿਲ ਗਈਆਂ ਹੁਣ ਵੱਡੀਆਂ, ਡਰਾਈਵਰ ਬਣਾ ਲੈਣਾ ਭੈਣ ਨੇ।
ਹਾਂਜੀ, ਬਣਨਾ ਹੀ ਪੈਣਾ ਜੀ, ਜੇ ਵੀਰ ਭੈਣ ਦਾ ਸਾਥ ਨਹੀਂ ਦਊ ਤਾਂ ਕੌਣ ਦਊਗਾ?
ਬਿਲਕੁਲ।
ਹਾਂਜੀ।
ਲੀਡਰ ਵੱਡੇ ਨੇ, ਅੱਗੇ ਪਹਿਲੀ ਵਾਰੀ ਉਤਰੇ ਨੇ, ਰਾਜਨੀਤੀ ਦਾ ਪਤਾ ਨਹੀਂ।
ਨਹੀਂ, ਰਾਜਨੀਤੀ ਦਾ ਚਲੋ ਮੰਨਦੇ ਨਹੀਂ ਪਤਾ, ਪਰ ਲੀਡਰ ਪਰਮਾਤਮਾ ਨਾਲੋਂ ਤਾਂ ਨਹੀਂ ਵੱਡੇ। ਜੇਕਰ ਉਹਦੀ ਨਿਗਾਹ ਸਵਾਲੀ ਆ ਨਾ ਹੈ ਤੇ ਅਕਸਰ ਨੂੰ ਲੀਡਰ ਵੀ ਇਨਸਾਨ ਹੀ ਆ ਨਾ, ਅਸੀਂ ਵੀ ਇਨਸਾਨ ਹੀ ਆ।
ਕੰਮ ਛੱਡ ਕੇ ਭੈਣ ਦੇ ਨਾਲ ਜਾਣਾ ਪੈਣਾ ਕਰਨਾ ਜਦ ਤੱਕ ਵੋਟਾਂ ਨਹੀਂ ਪੈਂਦੀਆਂ।
ਹਾਂਜੀ, ਜਾਣਾ ਪੈਣਾ, ਚੌਵੀ ਘੰਟੇ ਦੇ ਨਾਲ ਆ। ਹਰ ਚੀਜ਼ ਮੈਂ ਮੈਨੇਜ ਪਹਿਲੋਂ ਕਰ ਲਈ, ਆਪਣਾ ਸ਼ਡਿਊਲ ਬਣਾ ਲਿਆ, ਜਿਵੇਂ ਵੀ ਅੱਗੇ ਚੱਲਿਆ ਜਾਊਗਾ, ਮੈਂ ਚੱਲੂੰਗਾ ਇਹਦੇ ਨਾਲ।
ਸਾਥ ਕਿੱਦਾਂ ਦਾ ਫਿਰ ਲੋਕਾਂ ਦਾ ਮਿਲਦਾ ਜਦੋਂ ਜਾਂਦੇ ਹੋ ਬਾਹਰ, ਵਿਚਰਦੇ ਹੋ ਜਾ ਕੇ ਪਿੰਡਾਂ 'ਚ?
ਨਹੀਂ, ਬਹੁਤ ਵਧੀਆ ਹੁੰਗਾਰਾ ਮਿਲਦਾ। ਇੱਕ ਮੇਨ ਤੁਹਾਨੂੰ ਅੱਜ ਕੈਮਰੇ ਮੂਹਰੇ ਮੈਂ ਵੀ ਦੱਸ ਦਿੰਦਾ, ਮੈਂ ਵੀ ਜਿਹੜਾ ਛੇਵਾਂ ਦਰਿਆ ਵਗਦਾ, ਮੈਂ ਵੀ ਉਹਦੇ ਚੋਂ ਨਿਕਲਿਆ ਹੋਇਆ ਬੰਦਾ, ਕੱਢਣ ਵਾਲੀ ਭੈਣ। ਅੱਜ ਤੋਂ ਦੋ ਛੇ ਮਹੀਨੇ ਪਹਿਲਾਂ ਮੇਰੀ ਵੀ ਕਟਿੰਗ ਸੀ, ਪਰ ਅੱਜ ਦੋ ਤਿੰਨ ਦਿਨ ਤੱਕ ਸਿੰਘ ਸੱਜ ਜੂੰਗਾ, ਅੰਮ੍ਰਿਤ ਛਕੂੰਗਾ। ਹਾਂਜੀ।
ਜੀ ਬਿਲਕੁਲ, ਜਿੱਥੇ ਪਰਿਵਾਰ ਦਾ ਸਾਥ ਆ ਉੱਥੇ ਬਾਹਰ ਵੀ ਲੋਕਾਂ ਦਾ ਇਸੇ ਤਰੀਕੇ ਨਾਲ ਸਾਥ ਆ। ਭੈਣ ਭਰਾ ਦੋਨੇ ਜਾਂਦੇ ਨੇ ਤਾਂ ਜਾ ਕੇ ਲੋਕਾਂ ਨੂੰ ਮਿਲਦੇ ਨੇ, ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਨੇ। ਉਹਨਾਂ ਮੁਸ਼ਕਲਾਂ ਦੇ ਬਿਹਾਫ ਦੇ ਉੱਤੇ ਇਹਨਾਂ ਵੱਲੋਂ ਵੀ ਦੋ ਹਜ਼ਾਰ ਚੌਵੀ ਦੇ ਜਿਹੜੇ ਲੋਕ ਸਭਾ ਦੇ ਚੋਣ ਨੇ ਉਹ ਲੜੇ ਜਾਣਗੇ। ਪਰਮਾਤਮਾ ਕਰੇ, ਮਿਹਰ ਕਰੇ ਤੇ ਇਸ ਬੱਚੀ ਨੂੰ ਕਾਮਯਾਬੀ ਮਿਲੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ।